ਜੜ ਕੇ ਤਾਰਾ ਤਾਂ ਲੱਗਦਾ। ਬੇਇੱਜ਼ਤੀ ਕਰਾਇਆ ਯਾਰ।
ਪਹਿਲਾਂ ਸਿੱਧੀ ਦਿਖ ਜਾਂਦਾ ਨਾ, ਪਤਾ ਨਹੀਂ ਲੱਗਣਾ ਸੀ। ਖਾਸੇ ਦਿਨਾਂ ਦਾ ਭਾਈ ਨੌਜਵਾਨਾਂ ਦਾ ਪ੍ਰੋਗਰਾਮ ਚੱਲੀ ਜਾਂਦਾ, ਆਹੀ ਤਿਆਰੀ ਹੈ, ਰੋਜ਼ ਤੜਕੇ ਇਕੱਠੇ ਹੋ ਜਾਂਦੇ ਆ। ਲਾਡੀ ਪਹਿਲਾਂ ਇੱਥੋਂ ਸੀ, ਹੁਣੀ ਗਿਆ ਹੈਗਾ। ਤੇ ਤਿਆਰੀ ਸਰਹੰਦ ਦੀ, ਜਿਵੇਂ ਰੋਜ਼ ਗੱਲ ਕਰਦੇ ਆਂਗੇ। ਡੱਕ ਲੱਗਣਾ ਨੌਜਵਾਨਾਂ ਚਾਹ ਨਾਲ ਤੇ ਇਹ ਤੋਂ ਬਾਅਦ ਆਪਾਂ ਕੰਮ ਸ਼ੁਰੂ ਕਰਨਾ ਗਾ। ਕਸੌਲੀ ਨਾਲ ਹੀ ਪਟਾ ਲਾਂਗੇ।
ਟਾਂਕੇ ਲੱਗਣਗੇ ਇੱਥੇ, ਟਾਂਕੇ ਲਵਾ ਲਾ।
ਲਵਾ ਕੇ ਜਾਏਂਗੇ ਨਾ ਘੰਟਾ?
ਇਹ ਕਿੱਥੇ ਲਾਉਣਾ ਬਾਈ?
ਆ ਪਾਈਪਾਂ ਹੀ ਪਾਉਣੀਆਂ ਥੱਲੇ ਇੱਥੇ।
ਪਾ ਦਾਂਗੇ ਯਾਰ।
ਪੱਕੀ ਗੱਲ ਆ?
ਬਾਹਰ ਇਹਨੂੰ ਤੇਰੇ ਦੇਖਦਾ ਤਾਂ।
ਫਿਰ ਮੈਂ ਲਵਲੀ ਨੂੰ ਜਵਾਬ ਦੇ ਦਿਆਂ।
ਕੋਈ ਨਹੀਂ, ਦੇਖ ਲਾਂਗੇ, ਦੇਖ ਲਾਂਗੇ।
ਮੁੱਕਰਨਾ ਬਈ ਹੁਣ। ਤੇ ਗਵਾਂਢੀ ਮਿੱਤਰ ਲੱਖਾ ਨਵੀ, ਹਾਂ ਇਹ ਚਾਹ ਦਾ ਨਜ਼ਾਰਾ ਹੀ ਉਦੋਂ ਆਉਂਦਾ ਜਦੋਂ ਸਰੂਟਾ ਕੀ ਸੜੂਕਾ ਜਾਂ ਵੱਜੇ।
ਦੇਖ ਤੂੰ ਤਾਂ ਭਰਦਾ।
ਮਾਰੀ ਇੱਕ ਸੁੜ ਸੁੜ ਵੱਡਾ ਵੱਡਾ ਸੜੂਕਾ ਆਉਣ ਦੇ ਲੰਮਾ।
ਨਾ ਯਾਰ।
ਉਹ ਯਾਰ ਮਾਰ ਤਾਂ ਸਹੀ, ਕੋਈ ਕੱਲੀ ਬਾਟੀ ਦਿੰਦੀ ਆ, ਮੂੰਹ ਨਹੀਂ ਦਿੰਦਾ ਤੇਰਾ।
ਗਾਲਾਂ
ਆਉਣ ਦੇ ਇੱਕ ਸੰਗਦਾ। ਹੁਣ ਛੋਟੇ ਛੜੂਕੇ ਕਰਤੇ ਬਈ ਇਹਨੇ ਵੀਡੀਓ ਦੇਖ ਕੇ। ਠੀਕ ਹੈ, ਤੇ ਖੈਰ ਸਵਾਗਤ ਆ ਬਈ ਸਾਰਿਆਂ ਦਾ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਸਾਰੇ ਵੀਡੀਓ ਦੇਖਣ ਵਾਲੇ ਵੀਰਾਂ ਭਾਈਆਂ ਨੂੰ surtia ਤੋਂ।
ਸਤਿ ਸ੍ਰੀ ਅਕਾਲ ਜੀ।
26 ਮੱਘਰ 11 ਦਸੰਬਰ 12 2025, 10 ਵੱਜ ਕੇ 17 ਮਿੰਟਾਂ ਦਾ ਟਾਈਮ ਤੇ ਨੌਜਵਾਨ ਨਵੀ ਹੋਇਆ ਬੈਠਾ ਕਾਇਮ। ਤੇ ਸਤਿ ਸ੍ਰੀ ਅਕਾਲ ਨੌਜਵਾਨਾਂ ਵੱਲੋਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੁਣ ਹੌਲੀ ਹੌਲੀ ਸੰਗ ਖੁੱਲੀ ਜਾਂਦੀ ਹੈ, ਨੌਜਵਾਨ ਸਾਡੇ ਹੌਲੀ ਹੌਲੀ ਬੋਲਣ ਲੱਗ ਜਾਣਗੇ।
ਚਾਹ ਨਾਲ ਇਹਦਾ ਮਾਲ ਖੁਰੀ ਜਾਂਦਾ ਹੈਗਾ, ਖੁੱਲੀ ਜਾਂਦਾ।
ਕਿਉਂ ਲੱਖੇ ਬਦਨਾਮ ਕਰਦੇ ਹਨਾ?
ਨਹੀਂ ਯਾਰ,
ਹਾਂ
ਨਹੀਂ ਆ ਦੇਖ
ਚੌੜਾ ਕਰਦੇ ਆ।
ਨਹੀਂ ਯਾਰ, ਇਹ ਸਾਡੇ ਨੌਜਵਾਨ ਭਾਈ ਇਹੋ ਜਿਹੇ ਨਹੀਂ ਗੇ ਤੇ ਖੁੱਲੀਆਂ ਖੁਰਾਕਾਂ ਖਾਣ ਵਾਲੇ ਆ, ਇਹ ਮਿਹਨਤਾਂ 'ਤੇ ਯਕੀਨ ਰੱਖਦੇ ਹੈਗੇ। ਤੇ ਜਿਵੇਂ ਆਹ ਮਿਹਨਤ ਸਾਡੀ ਚੱਲੀ ਜਾਂਦੀ, ਇਹਨੂੰ ਚਲਾ ਕੇ ਹਟਣਗੇ। ਕਈ ਦਿਨਾਂ ਦਾ ਇਹਨੂੰ ਚੱਕ ਲੈਂਦਾ ਰੱਖ ਲੈਂਦਾ।
ਨਹੀਂ ਤੋੜ ਦਿਆਂਗੇ।
ਹਾਂ ਊਂ ਤਾਂ ਇਹਦਾ ਬਾਜਾ ਵੱਜਿਆ ਹੀ ਪਿਆ ਸੁੱਖ ਨਾਲ, ਤੇ ਜਾਂ ਕਹਿੰਦਾ ਤੋੜ ਕੇ ਖੂੰਜੇ ਲਾ ਕੇ ਰੱਖੀ ਦੀ। ਮੈਂ ਕਹਿੰਦਾ ਫਿਰ ਇਹ ਉਹ ਕੂੰ ਕੂੰ ਵਾਲਾ ਘੁੱਗੂ ਹੀ ਆ ਇਹ
ਐਂਬੂਲੈਂਸ ਵਾਲਾ।
ਐਂਬੂਲੈਂਸ ਵਾਲਾ ਹੈਂ। ਹਾਂ ਪਾਪਾ ਮੈਂ ਤਾਂ ਕਿਹਾ ਸੀ ਇਹ ਜ਼ਰੂਰੀ ਆ ਬੁਲਾਉਣਾ ਯਾਰ।
ਕਿੱਧਰ ਲੈ ਗਿਆ ਮੋਟਰਸਾਈਕਲ ਹੋ ਗਿਆ ਮੇਰਾ?
ਉਹ ਤਾਂ ਆਉਂਦਾ ਗਾ, ਉਹਦੇ ਦਾਦੀ ਨੂੰ ਚੜਾਉਣ ਗਿਆ ਸੀ ਉੱਧਰੋਂ।
ਜਾ ਕੇ ਆਉਣਾ ਸੀ।
ਸਤਿ ਸ੍ਰੀ ਅਕਾਲ ਪਾਪੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਪਾਪੇ ਵੱਲੋਂ ਬੋਲੀ ਜੀ ਸਤਿ ਸ੍ਰੀ ਅਕਾਲ। ਤੇ ਮੱਝਾਂ ਨੂੰ ਪਾਣੀ ਧਾਣੀ ਪਿਆ ਤਾ, ਗੱਦੇ ਗੁੱਦੇ ਸੁੱਕਣ ਲਾ ਤੇ ਸਾਰੇ ਕੰਮਾਂ ਵੱਲੋਂ ਸੁੱਖ ਨਾਲ ਵਿਹਲਿਆਂ ਵਰਗੇ ਹੈਗੇ। ਲਵਲੀ ਨਾਲ ਬੈਂਕ ਜਾ ਕੇ ਆਉਣਾ ਅੱਜ ਫਿਰ ਕੰਮ। ਮਨਪ੍ਰੀਤ ਕਹਿੰਦਾ ਸੀਗਾ ਹੋ ਉੱਥੇ ਉਹ ਤਾਲੀਆਂ ਪੈਪਾਂ ਵਾਲੀ, ਕੰਮ ਸਾਡਾ ਵਿੱਚ ਹੀ ਰੁਲੀ ਜਾਂਦਾ। ਤੇ ਆਹ ਕੇਰਾਂ ਅਗਲਾ ਮਿਸਤਰੀ ਤਾਂ ਉਹ ਤਾਂ ਵਾਲਾ ਤਾਂ ਪਤਾ ਨਹੀਂ ਹਜੇ ਕਦੋਂ ਆਊਗਾ। ਤੇ ਉਹਨੇ ਇਹ ਕਹਿੰਦੇ ਅਸੀਂ ਸਰਹੰਦ ਜਾਣਾ, ਥੱਲੜਾ ਆਹ ਉਹ ਟਾਈਲਾਂ ਲਿਆਂਦੀਆਂ ਪਈਆਂ, ਇਹ ਲੱਗਦੀਆਂ ਕਰ ਲਾਂਗੇ। ਉਹ ਪਾਣੀ ਆਉਂਦਾ ਛੱਤ ਤੋਂ ਜਿਹੜਾ ਉਹ ਪੈਂਦਾ ਕਰਨਾ ਇੱਥੇ, ਤੇ ਉਹ ਵੀ ਮੈਨੂੰ ਲੱਗਦਾ ਅੱਜ ਜੇ ਜੱਕ ਜੀਏ ਕੰਮ। ਤੇ ਬਾਕੀ ਵੇਖਦੇ ਹਾਂ ਕਿਹੋ ਜਿਹਾ ਰਹਿੰਦਾ ਭਾਈ ਦਿਨ। ਤੇ ਧੰਨਵਾਦ ਵੀਡੀਓ 'ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲੇ ਸਾਫ ਸੁਥਰੀ ਗੱਲਬਾਤ ਗਾਲ ਗੱਪੇ ਤੋਂ ਰਹਿਤ ਸਾਰੀ ਕਰਦੇ ਰਹਿੰਦੇ ਹਾਂ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। subscribe ਲਾਜ਼ਮੀ ਕਰ ਲਿਓ।
ਆਹੀ ਆ, ਇਹ ਤਾਂ ਉਹੀ ਆ।
ਇੱਕੋ ਹੀ ਹੈਗਾ।
ਮੈਂ ਤਾਂ ਜਮਾ ਹੀ ਨਹੀਂ ਰਹਿਣਾ।
ਕੀ ਕਹਿੰਦੇ?
ਚੱਲ ਆ ਜਾ, ਲੈ ਕੇ ਉਹ ਤਾਂ ਤੇਰਾ ਟਾਂਕਾ ਲਵਾ ਕੇ।
ਚਲਾ ਕੇ ਹਟਣਗੇ ਹੁਣ ਤਾਂ ਦੋ ਹੋ ਗਏ ਬੰਦੇ ਇਹ।
ਟਾਂਕਾ ਲਵਾਉਣਾ।
ਕਿਉਂ ਨਾ ਵੀ ਪਹਿਲਾਂ ਇੱਕ ਸੀਗਾ।
ਹਾਂਜੀ।
ਤੇ ਚੁੰਮਕਾਂ ਦਾ ਅੱਡ ਕਰੀਆਂ ਪਈਆਂ, ਕਿਹੜਾ ਬਾਜਾ ਵੱਜੂ ਇਹਦਾ ਹੋਵੇ।
ਇਹ ਤਾਂ ਵਜਾ ਕੇ ਦਿਖਾਵਾਂਗੇ।
ਇਹ ਤਾਂ ਰੋੜੀ ਸੁਣੂ ਇੱਥੋਂ ਜਿਆਦਾ।
ਰੂੜੀ ਸੁਣੂਗਾ। ਇਹ ਕਹਿੰਦੇ ਨੌਜਵਾਨ ਕਹਿੰਦੇ ਭਾਈ 7-8 ਕਿਲੋਮੀਟਰ ਦੂਰ ਸੁਣੂਗਾ ਇੱਥੋਂ।
ਇਹ ਤਾਂ ਐਂਬੂਲੈਂਸ ਵਾਲੇ ਮੰਗਣਗੇ ਸਾਥੋਂ ਵੀ ਸਾਨੂੰ ਦਿਓ ਆਹ ਲਾ ਕੇ ਤੁਸੀਂ ਜਦੋਂ ਵਜਾਇਆ ਉੱਥੇ। ਦੇਖੀ ਫਰਮਾਇਸ਼ਾਂ ਹੁਣ।
ਚੁੱਪ ਕਰ ਜੀ ਨਾ ਵੀ ਆਪਾਂ।
ਚੁੱਪ ਕਰ ਜਾ ਬਈ। ਪੜ ਤਾਂ ਨਹੀਂ ਪੈਂਦਾ ਮੈਨੂੰ।
ਤੇ ਅੱਜ ਤੁਹਾਨੂੰ ਅਸੀਂ ਸਿਖਾਉਂਦੇ ਆ ਬਈ ਕਿਵੇਂ ਠੀਕ ਹੋਊਗਾ।
ਪਹਿਲਾਂ ਆਪ ਸਿੱਖ ਗਏ।
ਪਹਿਲਾਂ ਅਸੀਂ ਸਿੱਖ ਲਈਏ।
ਤੇਰਾ ਓਹੋ, ਭਲਾ ਹੀ ਫੜ ਲਿਆ ਸੀ।
ਚਲੋ ਅਸੀਂ gym ਕਰਨ ਚਿੰਬੜ ਗਿਆ ਸੀ।
ਖੁੱਲਦਾ ਨਹੀਂ ਇਹ ਤਾਂ ਨਾ।
ਇਹ ਤੁਸੀਂ ਬਲਵੀਰ ਮਿਸਤਰੀ ਕੋਲ ਲੈ ਜਾਓ, ਕੱਢ ਦੂਗਾ।
ਮਲਕੀਤ ਮਿਸਤਰੀ ਕੋਲ।
ਇਹ ਪਤਾ ਨਹੀਂ ਕਿਹੜੇ ਜ਼ਮਾਨਿਆਂ ਦਾ ਹੋਊਗਾ ਯਾਰ ਇਹ।
ਇਹ ਤਾਂ ਬੈਨ ਆ, ਲਾਉਂਦੇ ਨਹੀਂ ਹੁਣ ਤਾਂ।
ਹਨਾ ਪਾਪਾ, ਲਾਉਣ ਨਹੀਂ ਦਿੰਦੇ ਨਾ ਪੁਲਿਸ ਵਾਲੇ ਇਹ। ਪਾਪਾ ਕਹਿੰਦਾ ਤੁਸੀਂ ਇਹ ਨਾ ਲਾ ਕੇ ਲਿਆਓ ਭਾਈ, ਤੇ ਨਾਲੇ ਬੱਤੀਆਂ ਜਿਹੀਆਂ ਨਾਲ ਆਓ।
ਤੇ ਹੋਰ ਪੁੱਠੇ ਕੰਮ ਕਰੀ ਜਾਂਦੇ, ਇੱਕ ਹਾਰਨ ਲੱਗਿਆ ਹੋਇਆ ਉਹਦੇ।
ਕਹਿੰਦਾ ਉਹ ਬੱਤੀ ਜੀ ਵੀ ਲਿਆਈ ਬੈਠੇ ਆ ਪਾਪਾ ਹਲੇ ਤਾਂ ਇਹ।
ਇਹਦੇ ਕੋਲ ਗਈ ਨਹੀਂ ਕਦੇ ਯਾਰ।
ਸੰਗ ਲੱਗਦੀ ਇਹਨੂੰ ਲੈ, ਇਹਦੇ ਕੋਲ ਨਹੀਂ ਆ ਟਾਂਕਾ ਲਵਾਉਣਾ ਮਲਕੀਤ ਕੋਲੇ।
ਕਿਹਦੇ ਕੋਲੇ ਲਵਾ ਲਿਓ ਟੰਕੇ ਨੂੰ, ਕੀ ਜਵਾਬ ਦਿੰਦਾ।
ਹੋਰ ਗਈ ਨਹੀਂ।
ਟਾਂਕੇ ਵਾਲਾ ਕਰੀ ਯਾਰ,
ਨਵੀਂ ਦਾ ਨਾਂ ਲੈ ਦਿਓ ਤੁਸੀਂ, ਨਵੀਂ ਦਾ ਨਾਂ ਲੈ ਦਿਓ।
ਮਾਸੀ ਦਾ ਮੁੰਡਾ ਬੱਬਾ ਤੇਰੀ ਦਾ।
ਆ ਚੱਕ ਉੱਥੇ ਵਜਾ ਕੇ ਵੇਖ
ਆ ਤਾਂ ਲੈ ਜਾ ਚੁੰਬਕਾ
ਹੈਂ,
ਲਾਂਗੇ ਤਾਰਾਂ ਲਾ ਕੇ।
ਜੀ।
ਇੱਥੇ ਹੀ ਚਲਾਵਾਂਗੇ ਤਾਰਾਂ ਤੇ।
ਤਾਰ ਤਾਂ ਫਿਰ ਉਸ ਹਿਸਾਬ ਨਾਲ ਟਾਂਕਾ ਲਵਾਵਾਂਗੇ, ਜਿਹੜੇ ਤੇ ਚੱਲ ਪਿਆ ਉਸ ਦੀ ਟਾਂਕਾ ਲਵਾ ਦੀ।
ਆ ਚੁੰਬਕ ਤਾਂ ਲੈ ਜਾ।
ਆਪੇ ਲਾ ਦੂ ਜਾਣ ਦਾ।
ਚੁੰਬਕ ਨਾਲ ਲੈ ਜਾਓ, ਚੁੰਬਕ ਬਿਨਾਂ ਬੋਲਣਾ ਨਹੀਂ ਇਹ,
ਹੂੰ।
ਠੀਕ ਆਪਣਾ ਟੈਂਕੀ ਲਵਾਉਣਾ ਕੱਲਾ ਫਿੱਟ ਇੱਥੇ ਲੈ ਕੇ ਕਰ ਲਾਂਗੇ।
ਚੁੰਬਕ ਬਿਨਾਂ ਬੋਲਣਾ ਨਹੀਂ। ਉਹ ਆਪਣਾ ਟੈਂਕਾਂ ਵਾਲਾ ਆਪ ਹੀ ਲਾ ਦਿਓ ਟੈਂਕਾ ਚੱਕ ਕੇ ਘਰੇ।
ਪਿਆ ਤਾਂ ਲਾ ਲਾ।
ਕਿੱਥੇ ਲੱਗੂਗਾ? ਤੂੰ ਕਿੱਥੇ ਕਹਿੰਦਾ ਸੀ?
ਕਰ ਜਾ ਗੱਡੀ।
ਇੱਥੇ
ਉਹ ਸੀ ਹਾਂ, ਇਹ ਚ ਆ ਇੱਕ ਨਾਲ ਵਾਲ ਛੱਡ ਕੇ ਉਦੋਂ ਬਾਅਦ ਵਾਲੀ ਤੇ ਲੱਗੂ। ਆ ਦੋਨਾਂ ਚੋਂ ਯਾਰ ਇੱਕ ਤੇ ਲੱਗੂ, ਇਹਨਾਂ ਚੋਂ ਲਾ ਕੇ ਦੇਖ ਲਾਂਗੇ ਕਿਹੜੀ ਤੇ ਚੱਲਦਾ।
ਘਰੇ ਹੀ ਲਾ ਦਿਆਂਗੇ ਯਾਰ।
ਲਾ ਫਿਰ ਨਵਾਂ ਲਿਆਵਾਂਗੇ ਭੈਣ ਦਾ ਉਹਦਾ।
ਆਖਦਾ ਮਿਸਤਰੀ ਆ ਨੇ।
ਪਹਿਲਾਂ ਇਹਦਾ ਬਾਜਾ ਵਜਾ ਦਈਏ, ਕਹਿੰਦਾ ਫਿਰ ਨਵਾਂ ਲਿਆਵਾਂਗੇ। ਚਲਾ ਕੇ ਹਟਣਗੇ ਬਈ ਇਹ। ਸ਼ਰਤ ਰੱਖ ਲਾ ਭਾਵੇਂ ਲੱਖੇ ਨਾਲ, ਲੱਖੇ ਨਾਲ ਸ਼ਰਤ ਰੱਖ ਲਾ।
ਹੈਂ, ਫੇਰ ਚਲਾ ਲਾਂਗੇ। ਸ਼ਰਤ ਲਾ 5-5 ਹਜ਼ਾਰ ਦੀ ਸ਼ਰਤ ਲਾ ਲਓ।
ਤੂੰ ਮੀਟਰ ਲੈ ਜਾ ਕੇ ਆਪਣਾ ਮੀਟਰ ਲੈ ਜਾ ਕੇ ਕਰੀਏ ਤੂੰ।
ਤੁਹਾਨੂੰ ਚੱਲਦਾ ਕਰਾਂਗੇ ਟਰੈਕਟਰ ਤੇ।
ਉਹ ਕਹਿੰਦਾ ਮੀਟਰ ਲਿਆ ਪਹਿਲਾਂ, ਤਾਰਾਂ ਚੈੱਕ ਕਰ ਲਈਏ, ਖੱਬੀ ਸੱਜੀ ਚੈੱਕ ਕਰ ਲਈਏ, ਤਾਰ ਜੋੜ ਘਟਾਓ ਕਿੱਧਰ ਵੱਧ ਘੱਟ ਆ।
ਮੈਂ ਇੱਕ ਦਿਨ ਤੁਹਾਨੂੰ ਨਵਾਂ ਲਿਆਵਾਂਗੇ।
ਇਹ ਤਾਂ ਪਲੇਟ ਦੀ ਪੜਾਕਾ ਪਈ ਬਣਾ।
ਲੱਖ ਦਾ ਡੈਡੀ ਪਹਿਲਾਂ ਰੇਵੜੀ ਦਾ ਕੰਮ ਕਰਦਾ ਰਿਹਾ।
ਪਰ ਉਹ ਕਿਹੜਾ ਪੈਂਦੇ ਦੱਸ ਉਹੀ ਹੈ।
ਮੈਂ ਉਹ ਲਿਆਉਣਾ ਕਾਫੀ ਲਿਆਉਣਾ ਫੜ ਜਾ। ਕਾਫੀ ਇੱਕ ਹੁੰਦਾ ਜਾਣਦਾ ਕੀ ਹੁੰਦਾ?
ਜਾਣਦੇ ਆ ਬਈ। ਟਾਂਕੇ ਲਾਉਣ ਵਾਲਾ।
ਬੁੱਲੇ ਦੀ ਏ ਕਾਫੀ ਨੀ, ਉਹ ਕੀ ਹੁੰਦਾ?
ਬਾਗੀਆਂ ਉਹ ਤਾਂ।
ਉਹ ਟਾਂਕੇ ਲਾਉਣ ਦਾ।
ਹਾਂ, ਪਹਿਲਾਂ ਵਾਲੀ ਬੱਸ ਤੇ ਬਾਗੀਆਂ, ਬੱਸ ਗਈ ਆ ਉਹ ਤੇ ਬਾਗੀਆਂ ਪਹਿਲਾਂ ਬਾਗੀਆਂ।
ਲਓ ਟੈਂਕਾ ਲਵਾ ਦੀ ਹੁਣ ਨੌਜਵਾਨਾਂ ਨਾਲ ਲੱਗ ਲਗਾ ਕੇ। ਮਾਸੀ ਸੀ ਉਧਰਲੀ ਛੱਤੂ ਦੀ ਮੰਮੀ। ਆ ਗਿਆ ਸਿੰਘ ਸਾਹਿਬ। ਆਇਆ, ਤੈਨੂੰ ਉਡੀਕੀ ਨੇ ਯਾਰ, ਬਾਹਲਾ ਟਾਈਮ ਲਾਇਆ ਓਏ, ਬਾਹਲਾ ਟਾਈਮ ਲਾਇਆ ਹੈ।
ਆਈ ਲਾ।
ਠੀਕ ਹੈ। ਤੇ ਊਂ ਤਾਂ ਭਾਈ ਅੱਜ ਜਾਣਾ ਸੀਗਾ ਕਾਲਿਆਂ ਵਾਲੀ ਮੰਡੀ, ਉਹ ਤਾਂ ਤੜਕੀ ਕਰਾ ਲਿਆ ਸੀਗਾ ਇਹ। ਤੇ ਕਾਲਾ ਅੱਜ ਵਿਆਹ ਜਾਂਦਾ ਨੌਜਵਾਨ, ਉਹ ਵੀ ਤਿਆਰ ਵਿਆਰ ਹੋਇਆ ਫਿਰਦਾ, ਉਹ ਫਿਰ ਅੱਜ ਮੰਡੀ ਜਾਣ ਦੀ ਰਹਿ ਵੀ ਟਲ ਗਈ। ਤੇ ਇੱਧਰ ਵਰਲਡ ਲੈਵਲ ਦੇ ਮਿਸਤਰੀ ਪਹੁੰਚੇ ਹੋਏ ਨੇ ਟੈਂਕੇ ਲਾਉਣ ਵਾਸਤੇ। ਪਤਾ ਤਾਂ ਹੈ ਕਿੱਥੇ ਲੱਗੂਗਾ?
ਬਸ ਲਾ ਕੇ ਦੇਖ ਲਾਂਗੇ ਜੀ, ਚੱਲ ਪਿਆ ਜੀ ਲਾ ਕੇ।
ਬੈਟਰਾ ਕੋਲੇ ਪਿਆ ਬਈ ਚੈੱਕ ਕਰਨ ਨੂੰ।
ਇਨਵਰਟਰ ਦੀ ਲਾ ਦੀ ਸਿੱਧਾ।
ਬੈਂਕ ਤੇ ਲੱਗ ਜੂ।
ਕਾਫੀ ਦੇ ਹੱਥ ਲੱਗ ਰਹੀ ਦਿੱਤਾ ਹੋ ਗਿਆ।
ਇੱਥੇ ਲੱਗੂ।
ਨਾ ਬਾਈ ਯਾਰ।
ਉਹ ਦੇਖ ਲਾ, ਸੁੰਘ ਕੇ ਪਤਾ ਲੱਗਦਾ ਓਏ।
ਗਿਆ ਕਿ ਨਾ ਹੋਈ ਜਾਂਦਾ, ਨਿੱਘਾ ਜਿਹਾ ਹੋਇਆ।
ਤਾਰ ਜੀ ਕੱਢੀ ਜਾ।
ਹੜਤਾਲ ਕਰ ਦੇ ਤੂੰ ਤਾਂ ਪਤਾ, ਛੇਤੀ ਕਰ, ਟਾਈਮ ਨਹੀਂ, ਮਿਸਤਰੀ ਕੋਲ ਜਾਣਾ ਮਿਸਤਰੀ ਨੇ। ਇਹ ਤਾਰ ਦਾ ਮੂੰਹ ਨਹੀਂ ਲਿਆਉਂਦਾ। ਓਏ ਆ ਸੀ,
ਆ ਕਿੱਥੋਂ ਗਿਆ
ਓਏ
ਆਹ ਕੱਢ ਲਾ ਇੱਕ
ਸੀ?
ਆ ਇੱਧਰਲਾ ਕੱਢ ਲਾ, ਉਹ ਤਾਂ ਹੀ ਨਿਕਲ ਜਾਂਦੀ
ਯਾਰ।
ਲੈ।
ਆ।
ਬਾਹਲੀ ਨਹੀਂ ਲੱਗਦੀ ਇੰਨੀ।
ਇਹ ਵਿੱਚ ਕਰ ਦੇ ਉਹਨੂੰ ਬਾਹਰ, ਐ ਮਿਸਤਰੀਆਂ ਮੂੰਹ ਰੱਖ।
ਇਹ ਚੀ ਪਾ ਦੇ।
ਨਹੀਂ, ਉਹ ਫਿਰ ਟਿਕੀ ਜਿਹੀ ਰਹਿੰਦੀ ਆ ਸਿੱਧੀ ਜਿਹੀ। ਬਹੁਤ ਬਥੇਰੇ ਟੈਂਕੇ ਲਾਏ ਆ ਪਹਿਲਾਂ। ਕਿੰਨ ਲੱਖਾ ਨੱਕ ਤੇ ਲੱਗ ਨਿਕਲ ਲੈਣਾ ਹੁਣ। ਲੱਖਾ ਚੈੱਕ ਕਰੀ ਯਾਰ ਮਾੜਾ ਜਿਹਾ, ਤੱਤਾ ਹੋ ਗਿਆ।
ਟਾਈਮ ਲੱਗੂ।
ਹੱਥ ਲਾ ਕੇ ਦੇਖੋ।
ਹੋ ਗਿਆ ਬਈ ਯਾਰ।
ਹੱਥ ਲਾ ਕੇ ਦੇਖਿਆ ਸੀ ਪਹਿਲਾਂ, ਨਵੀਂ ਦੀ ਵਾਰੀ ਆਉਣਾ। ਤੂੰ ਵੀ ਚੱਕ ਲੈ ਕੋਈ ਟੈਂਕੇ ਟੁੰਕੇ ਲਵਾਉਣੇ ਤਾਂ, ਟੈਲੀਫੋਨ ਲਾਉਣਾ ਟੈਲੀਫੋਨ ਲਾ ਲਾ।
ਲਾ ਫੋਨ ਓਏ।
ਹੈਲੋ।
ਪੁਲਿਸ ਨੂੰ ਲਾ ਦੇ।
ਹੈਂ,
ਪੁਲਿਸ ਨੂੰ ਲਾ ਦੇ।
ਪੁਲਿਸ ਨੂੰ ਲਾ ਦੇ ਨੌਜਵਾਨ ਕਹਿੰਦਾ।
ਇੱਥੇ ਫੜ ਲੂ।
ਉਹ ਤੇਰੀ ਚਾਹ ਰੱਖੀ ਹੋਈ ਸੀ, ਆਹ ਪੀ ਗਿਆ ਯਾਰ। ਕੋਈ ਨਾ, ਨਵੀਂ ਬਣਾ ਲੈਂਦੇ ਹੈਗੇ।
ਚੋਰੀ ਲਾ
ਕਿਵੇਂ ਹੁਣ ਨਿਬੜ ਗਿਆ ਕੰਮ ਕਿ ਰੋੜੀ ਤੇ ਰਹਿ ਗਿਆ?
ਰੂੜੀ ਦਾ ਰਹਿ ਗਿਆ ਯਾਰ, ਨਾਲ ਬੇਬੇ ਨੂੰ ਲੈ ਕੇ ਜਾਣਾ।
ਜ਼ੀਰੋ ਲਾਉਣੀ ਪੈਂਦੀ ਆ ਮੂਹਰੇ ਦੇ।
ਅੱਛਾ ਅੱਛਾ।
ਹਾਂ,
ਕੈਂਸਲ ਕਿੱਥੋਂ ਹੋਊਗਾ?
ਕੈਂਸਲ ਕਿੱਥੋਂ ਹੋਊਗਾ ਹੁਣ?
ਕੈਂਸਲ ਤਾਂ ਇੱਥੋਂ ਹੋ ਜੂ। ਆ ਗਿਆ ਭਾਈ ਨੌਜਵਾਨ, ਤਿਆਰ ਵਿਆਰ ਹੋਇਆ ਫਿਰਦਾਗਾ ਬੂਟ ਬੂਟ ਪਾ ਕੇ, ਬੂਟ ਸੂਟ ਪਾ ਕੇ ਬੰਨਿਆ ਆਵਾਂਗੇ।
ਮੱਝਾਂ ਦਾ ਨਹੀਂ ਸਾਡੇ ਦਾ।
ਕਿੰਨੇ ਵਜੇ ਬੰਨ੍ਹਦੇ ਹੁੰਦੇ ਹੋ?
2 ਵਜੇ ਨੀਰਾ ਪਾਇਆ ਪਿਆ ਗਾ, ਦੂਜਿਆਂ ਨੂੰ ਥੋੜਾ ਥੋੜਾ ਅੱਧਾ ਅੱਧਾ ਬੁੱਲਣ ਦੀ ਛੱਡਦੀ, ਬਾਕੀ ਬਾਅਦ ਚ ਪਾ ਦੂੰ ਮੈਂ ਆਪੇ ਕਰਾ ਦੂੰ।
2 ਵਜੇ। ਬਾ ਮੈਂ ਇੱਧਰ ਹਿੰਮਤ ਨਾਲ ਪਾ ਦੂੰ ਨੀਰਾ ਪਹਿਲਾਂ, ਉਹ
ਨਹੀਂ, ਤੁਹਾਡੇ ਨੀਰੇ ਤਾਂ 2 ਵਜੇ ਬੰਨਦੇ ਨੇ, 2 ਤੋਂ ਪਹਿਲੇ ਬੰਨ ਦਿੰਦੇ ਆ।
ਪਹਿਲਾਂ ਬੰਨਿਆ ਫਿਰ ਨੀਰਾ ਪਾਉਣ ਤੋਂ।
ਹਾਂ।
ਤੂੰ ਦੇਖ ਵਿਆਹ ਜਾ ਕੇ ਜਾਟਕ ਪਾ ਕੇ ਲੈ ਜੀ ਬੇਬੇ ਦੇ ਕਹਿਣਾ ਉਹ,
ਨਾ, ਜੱਟ ਨਹੀਂ ਪਾ ਕੇ ਜਾਂਦਾ ਮੈਂ।
ਤੇ ਉੱਥੇ ਠੰਡੇ ਜਿਹੇ ਥਾਂ 'ਚ ਬੈਠੇ ਹੋਏ ਜਦੋਂ ਠੰਡ ਲੱਗੀ ਹੋਊ ਫਿਰ।
ਸਾਲ ਪਹਿਲਾਂ ਦੀ ਮੱਝ ਪਾਈ ਆ, ਸਾਲ ਪਹਿਲਾਂ ਦੀ ਮੱਝ ਪਾਈ ਆ।
ਹੈਂ, ਉਹ ਪਈ ਆ ਉੱਥੇ ਮੰਜੇ ਤੇ ਸਿੱਟੀ, ਇੱਥੇ ਨਾ ਲਾ ਕੇ ਸਿੱਟ ਜੀ।
ਨਹੀਂ ਨਹੀਂ, ਉਹ ਵੀ
ਕਿਵੇਂ ਆ?
ਮੈਂ ਤਾਂ ਕੰਮ ਤੈਨੂੰ ਰਾਤ ਨੂੰ ਵੀ
ਤੱਤਾ ਹੋ ਗਿਆ ਕਿ ਨਾ?
ਤਿੰਨ ਰਾਤਾਂ 3 ਦਿਨ ਹੋ ਗਏ।
ਆ ਇਹ ਸੰਗਤ ਹੁੰਮ ਹੁਮਾ ਕੇ ਪਹੁੰਚੀ ਹੋਈ ਹੈ ਯਾਰ।
ਇਸ ਨੂੰ ਦੇਖੀ ਜਾਂਦੇ ਵੀ ਚਾਰ ਜਾਣੇ ਖੜੇ ਯਾਰ।
ਹੈਂ ਹੋਰ ਯਾਰ ਕੰਮ ਲੱਗੇ ਹੋਏ ਸੀ।
ਹੈਲੋ, ਕਰੀ ਆ, ਕਿਵੇਂ ਸੀ?
ਗਰਮੀ ਨਹੀਂ ਹੁੰਦਾ ਇਹ।
ਬਣ ਗਿਆ ਬਣ।
ਇੱਕ ਟੈਂਕਾ ਤਾਂ ਲੱਗ ਗਿਆ ਬਈ ਤੇ 10 ਕੁ ਮਿੰਟਾਂ 'ਚ ਦੂਜਾ ਟੈਂਕਾ ਵੀ ਲੱਗ ਜੂਗਾ।
ਕਿੱਥੇ ਆ, ਮੋਟਰਸਾਈਕਲ ਤੇ? ਕੋਈ ਨਾ, ਚੱਲਦੇ ਆ ਫਿਰ ਤੁਹਾਡਾ ਰੁਕ, ਫਿਰ 10 ਮਿੰਟ ਲੱਗਣਗੇ ਮੈਨੂੰ।
ਆਜ਼ਾਦ ਗਲੀ ਕੀ ਬਦਲਾ ਦੇ, ਇੱਕ ਉਹ ਲਾਉਂਦੇ ਹੁੰਦੇ ਆ ਸਲੋਚਨ ਜਾਂ ਉਹਦੇ ਨਾਲ ਪਕੜ ਕਰੂਗਾ।
ਬਸ 10 ਮਿੰਟਾਂ 'ਚ ਹੋ ਗਿਆ।
ਸਾਬਣ ਲਾ ਲਓ ਨਾ।
ਸਾਬਣ ਨਹੀਂ ਕੰਮ ਕਰਦੀ।
ਰੱਖਿਆ ਨੰਬਰ ਕਿੰਨਾ ਬੜੀ ਤੇਰਾ?
99 962।
ਮੈਂ ਖਾੜੇ ਸਕਰੀਨ ਉੱਡ ਗਈ।
ਕਾਫੀ ਜ਼ਿਆਦਾ ਧੂੰਆਂ ਜਿਹਾ ਕੱਢਦਾ, ਸਲੋਚਨ ਦੀ ਕਮੀ ਆ। ਲਾਈਟ ਗਈ।
ਸੂਮਰ ਕੇ ਲਾਵਾਂਗੇ। ਲਾਈਟ ਵਾ ਗਈ। ਕਿਰਾਂ ਚੈੱਕ ਕਰ ਲਈਏ ਪੁੱਛ ਕੇ ਜੇ।
ਮਿਸ਼ਨ ਸਕਸੈਸਫੁਲ।
ਨਹੀਂ, ਉਹ ਮਿਸ਼ਨ ਦਾ ਆਪਾਂ ਉਹਦੇ ਨਾਲ ਕਰਨਾ, ਮੋਮਬੱਤੀ ਪਈ ਉਹ ਮਾੜੀ, ਉਹ ਲਾ ਦਾਂ ਪਿਘਲਾ
ਠੀਕ।
ਉਹ ਫੱਟੀ।
ਉਹ ਆ ਥੱਲੜਾ ਨਾ ਲਾਈਟ ਵਾ ਗਈ।
10 ਵੱਜ ਕੇ ਭਾਈ 51 ਮਿੰਟਾਂ ਦਾ ਟਾਈਮ ਹੋ ਗਿਆ ਤੇ ਉਦੋਂ ਦਾ ਮਿਸਤਰੀ ਵਾਲੇ ਲੌਂਕਿਆ ਪਿਆ। ਦੋ ਤਿੰਨ ਵਾਰੀ ਚਾਹ ਪਿਆਤੀ ਮਿਸਤਰੀ ਨੂੰ ਤਾਜ਼ੀ ਬਣਾ ਕੇ।
ਦੇਖੀਏ ਚਲਾ ਕੇ।
ਹਾਂ ਲਾ ਤਾਰ, ਹੋਰ ਨਾ ਪੁੱਠੀ ਸਿੱਧੀ ਲਾ ਦਿਓ।
ਹਾਂਜੀ, ਚਲਾ ਕੇ ਦੇਖੋ ਜੀ। ਰੋੜੀ ਸੁਣੋ ਜੀ, ਬੋਲਦਾ ਰੋੜੀ।
ਹਾਂ
ਕਿਵੇਂ ਮਿਸਤਰੀ ਬਾਈ?
ਸੁਣਦਾ ਪਾਪਾ ਰੋੜੀ ਲੱਖੇ ਨੂੰ ਤਾਂ ਫੋਨ ਲਾਓ।
ਉਹ ਪਤਾ ਗਾਲੀ ਦੇ ਭੀੜ ਨਾਲ।
ਹੈ ਓਏ ਪਾਪਾ ਤਾਂ ਅੱਕਿਆ ਪਿਆ ਹੈਗਾ, ਇਹ ਚਲਾਈ ਜਾਂਦੇ ਹੋ ਕਹਿੰਦਾ ਹੂਟਰ ਜਿਹਾ।
ਮੰਨ ਗਏ ਮਿਸਤਰੀ ਬਾਈ?
ਹੈਂ ਮੰਨ ਗਏ ਮਿਸਤਰੀ ਨੂੰ ਭਾਈ। ਦੱਸੋ ਹੁਣ ਕਮੈਂਟ ਕਰਕੇ ਮਿਸਤਰੀ ਤਕੜਾ ਆਪਣਾ ਆਲ ਰਾਊਂਡਰ ਆ ਬੰਦਾ।
ਨਹੀਂ ਕਿ ਜਾਈ ਮਾਰ ਕੇ ਲੱਗੇ ਯਾਰ।
ਟਾਂਕੇ ਦਾ ਕੋਈ ਨਾ, ਗੁੜ ਲਾ ਦੇ ਉੱਤੇ ਹੋਈ ਚਿਪ ਜਾਣਗੇ। ਚਾਹ ਪੀ ਲਾ ਹੋਰ ਤੂੰ ਵੀ।
ਚਾਹ ਪੀ ਲਾ ਜਾ।
ਚੱਲ ਬਸ ਜੀ, ਚਾਹ ਪੀ ਲਈ ਸੀ। ਬਸ ਸਾਨੂੰ ਬੰਦ ਕਰ ਦੇ।
ਗੱਲ ਕਰਦੇ ਆ। ਠੀਕ ਹੈ, ਰੋੜੀ ਆ ਕੇ ਆਉਣਾ ਯਾਰ।
ਉਹ ਆ ਇੱਕ ਬੰਦਾ ਨਵਾਂ ਉਹ
ਓਏ ਪੁੱਛ ਕੇ ਆਉਂਦੇ ਆ ਰੋੜੀ ਹੂਟਰ ਸੁਣਿਆ ਉਰੇ?
ਉਹ ਉੱਡਿਆ।
ਭੱਜ ਗਿਆ ਬਈ ਉਹ ਇੱਕ ਬੰਦਾ।
ਉਹ ਟਰੈਕਟਰ ਲਵੇ ਉਹ ਦੇਖੀ ਜਾਂਦਾ, ਕਹਿੰਦਾ ਹੀਟਰ ਚੱਲ ਪਿਆ। ਉਰੇ ਆ, ਇੱਥੇ ਆ ਜਾ।
ਓਏ
ਇੱਥੇ ਨਹੀਂ ਹੈਗਾ ਉਹ, ਇੱਥੇ ਤਾਂ ਬੱਤੀ ਆ ਕੱਲੀ ਲਾਲ।
ਰੂੜੀ ਤੋਂ ਆਇਆ ਪਿਆ ਬੰਦਾ।
ਰੂੜੀ ਤੋਂ ਹੂਟਰ ਸੁਣ ਕੇ ਆਇਆ ਕਹਿੰਦਾ ਨੌਜਵਾਨ। ਸਵਾਗਤ ਤਾਂ ਕਰ ਯਾਰ ਜੀ ਆਇਆਂ ਨੂੰ। ਤਕੜਾ ਉਹ ਖੜ ਜਾ, ਇਧਰਲਾ ਸੱਜਾ ਹੱਥ ਮਿਲਾਉਂਦੇ ਹੁੰਦੇ ਹਮੇਸ਼ਾ, ਫਿਰ ਪੁੱਠਾ ਹੱਥ ਮਿਲਾਇਆ ਚੰਗਾ ਨਹੀਂ ਲੱਗਦਾ। ਠੀਕ ਹੈ, ਵਧੀਆ ਵਧੀਆ, ਚੜ੍ਹਦੀ ਕਲਾ। ਬੈਠ ਕੋਈ ਨਾ, ਤੂੰ ਵੀ ਸੁਣ ਗੱਲਾਂ ਇਹਨਾਂ ਦੀਆਂ। ਨਿੰਬੂ ਹੀ ਨਿੰਬੂ ਜੀ ਹਾਂ, ਤੇ ਨਿੰਬੂ ਦਾ ਅਚਾਰ ਪਾਵਾਂਗੇ ਤੇ ਭਾਪੇ ਨੇ ਭਾਈ ਸੁੱਕਣੇ ਪਾ ਤੇ ਪੀੜੀ ਦੇ। ਚੱਲੀਏ, ਚੱਕ ਲਿਆ ਕਾਗਜ਼ ਪੱਤਰ,
ਠੀਕ ਹੈ ਜੀ।
ਹੂਟਰ ਜੜਵਾ ਕੇ ਜਾਇਓ ਹੁਣ।
ਹਾਂਜੀ। ਆ ਜਾਂਦਾ ਨਹੀਂ ਜੀ ਆ ਨਾਲ।
ਕੌਣ ਉਹ ਜਾਣੇ ਆ ਦੋਨੇ, ਇੰਨੇ ਕੁ ਕਾਠ ਬੰਨਣਾਗਾ, ਜੇ ਲੇਟ ਲੂਟ ਹੋ ਗਿਆ ਤਾਂ ਕਾਲੇ ਕੀਆਂ ਮੱਝਾਂ ਬੰਨੇ ਹੀ 2 ਵਜੇ।
ਸਟਾਰਟ ਸਟਾਰਟ ਉਹ ਨਾਲ ਹੀ ਕਹਿੰਦਾ ਮੋੜ ਲਈ ਦਾਦੀ ਨੂੰ ਨਾਲ ਮੋੜ ਲਈ।
ਚੱਲ ਨਾਲ ਚੱਲ ਵੜ। ਸਰਦੂਲਗੜ੍ਹ ਤੋਂ ਸਿੱਧੇ ਹੀ ਬਠਿੰਡਾ ਬਾਈ ਜੀ। ਕੀ ਕਹਿੰਦਾ ਹੁੰਦਾ ਗਾ?
ਹਾਂ, ਮੈਂ ਬਾਹਰ ਕੀ ਖੜਾ।
ਸਮਾਂ ਬਾਈ ਇਸ ਵੇਲੇ ਪੂਰਾ 3 ਵੱਜ ਗਏ। ਉਧਰੋਂ ਬੈਂਕ ਵਾਲੇ ਪਾਸਿਓਂ ਆ ਕੇ ਨੀਰਾ ਚਾਰਾ ਰਲਾ ਕੇ ਤੇ ਹੁਣ ਚੱਲੇ ਆ ਇੱਧਰਲੇ ਪਾਸੇ। ਜਿਹੜੇ ਵੀਰ ਪੁਰਾਣੇ ਜੁੜੇ ਆ ਉਹ ਤਾਂ ਸਮਝ ਗਏ ਹੋਣਗੇ ਭਾਈ ਛੱਤੂ ਕੇ ਘਰੇ ਆਏ ਹੈਗੇ। ਤੇ ਉਦੋਂ ਦਾ ਇਹ ਕੰਮ ਕਾਰਾਂ 'ਚ ਤੁਰਿਆ ਫਿਰਦਾ ਸੀ, ਛੱਤੂ ਕੇ ਮੇਲ ਗੇਲ ਹੋਣੇ ਰਹਿ ਗਏ ਸੀਗੇ। ਇੱਥੇ ਖੜਾ ਦਿਓਗੇ ਹੁਣ, ਆਪਦੀ ਆਪ ਹੀ ਖੜ ਗਿਆ ਕਿਤੇ ਜਦੋਂ। ਆ ਜਾ
ਖਲਾਉਣਾ ਬਣਦਾ।
ਆ ਜਾ ਭਾਈ। ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦਾ ਬੜੀ ਉਮਰ ਲਾਵੇ ਭਰਾ।
ਮਾਸੀ ਹੋਰ ਆਈਆਂ ਨਹੀਂ ਅਜੇ? ਤਾਕੜੀ ਬੇਬੇ।
ਜਾ ਰਹੀ ਹੈ ਮਾਸੀ।
ਤਕੜੀ ਭਾਈ ਠੀਕ ਆ।
ਹੈਂ,
ਤੂੰ ਕਦੋਂ ਹੁਣ ਕਿ ਕਿੱਥੋਂ ਆਇਆ?
ਮੈਂ ਘਰੋਂ ਆਇਆ ਹੁਣ,
ਬਾਹਲੇ ਦਿਨ ਹੋ ਗਏ।
ਬਾਹਲੇ ਦਿਨ ਹੋ ਗਏ ਨਾ। ਆ ਇੱਕ ਮੁੰਡਾ ਲਿਆਂਦਾਗਾ, ਆ ਮੁੰਡਾ ਲਿਆਂਦਾ ਇੱਕ,
ਹਾਂ। ਹੈਂ? ਕਿਹੜਾ ਮੁੰਡਾ?
ਪਛਾਣ ਨਹੀਂ ਆਉਣੀ ਬੇਬੇ ਹੁੰਦਾ। ਲਵਪ੍ਰੀਤ ਆ, ਲੱਭੂ
ਲਵ। ਹਾਂ, ਆਹੋ।
ਧੀਰੇ ਦਾ ਮੁੰਡਾ। ਮਾਸੀ ਹੋਰੀ ਦਾ ਆ, ਮਾਸੀ ਤਾਂ ਆ ਰਹੀ ਆ, ਮੇਰੀ ਮੰਮੀ ਹੋਰਾਂ ਨੇ ਲਏ ਤੁਸੀਂ।
ਨਾਲ ਹੀ ਲੈ ਕੇ ਗਈਆਂ।
ਹੋਰ ਵਧੀਆ ਰਿਹਾ?
ਵਧੀਆ ਵਧੀਆ, ਆਪਣੇ ਉੱਪਰ ਚੜ੍ਹਦੀ ਕਲਾ।
ਹਾਂ, ਜਿਹੜੀ ਤੈਨੂੰ ਦੁੱਖ ਖਬਰੀ ਮਿਲੀ ਆ, ਉਹਦਾ ਬਹੁਤ ਦੁੱਖ ਆ ਮੈਨੂੰ। ਹਾਂ, ਹੋਰ ਹੱਸੇ ਵਧੀਆ ਚੱਲਦਾ ਕੰਮ? ਹੋਰ ਕੀ ਸੇਵਾ ਕਰਾਂ ਆਇਆ ਸਾਰੇ ਠੀਕ?
ਸਤਿ ਸ੍ਰੀ ਅਕਾਲ ਮਾਸੀ।
ਬਾਹਲਾ ਐ ਲੱਗਦਾ ਹੈ ਘੁੱਟਣਾ ਨੀ ਮੈਂ ਮਰ ਜਾਣੀ।
ਲੋ ਸੱਚੀ ਬੁਲਾ ਹੀ ਆਏ ਜੇ ਲੱਗਦਾ ਹੈ ਵੀ ਤੇਰੀ ਮੰਮੀ ਨੂੰ ਵੀ। ਹਾਂ ਹਾਂ, ਮੰਜਾ ਡਾਹਾਂ।
ਛੱਤੂ ਮਾਸੀ ਛੱਤੂ।
ਸੱਤੂ ਝੰਡੇ ਗਏ।
ਅੱਛਾ ਗਏ ਆਹੀ ਇਹ ਨਾਨਕੀ ਜਾਂਦਾ ਸੀ, ਫਿਰ ਮੈਂ ਹੁਣ ਮਿਲਿਆ ਉਹਨੇ, ਫਿਰ 2 ਦਿਨ ਹੋ ਗਏ, 3 ਦਿਨ ਪਹਿਲਾਂ, 2 ਦਿਨ ਸਰਸੇ ਗਿਆ ਲਗਾਤਾਰ।
ਹਾਂ, ਇਹ ਤਾਂ ਸ਼ੁਕਰ ਮੈਂ ਤਾਂ ਸੱਤੂ ਨੂੰ ਆਖਿਆ, ਮੈਂ ਤਾਂ ਮੈਂ ਤੇਰੀ ਵੀਡੀਓ ਦੇਖੀ, ਮੈਂ ਤਾਂ ਪੁੱਤ ਨਾ ਮੈਨੂੰ ਖੁਸ਼ੀ ਵੀ ਹੋਈ ਤੇ ਉਹ ਮੈਨੂੰ ਆਏ ਤੇ ਜਦੋਂ ਮੈਂ ਤੇਰੀ ਮੰਮੀ ਰੋਂਦੀ ਦੇਖੀ, ਮੇਰਾ ਤਾਂ ਨਾ ਪੁੱਤ ਬਾਹ ਹੀ ਨਹੀਂ ਚੱਲੀ।
ਅੱਛਾ ਫੋਨ ਆਈ ਜਾਂਦਾ ਮਾਸੀ,
ਚੱਕਦੀ ਆ।
ਬਾਈ ਲੱਭੂ 5 ਮਿੰਟ ਕਰਾ।
ਕੰਪਨੀ ਵਾਲਿਆਂ ਦਾ ਹੋਊ ਪੈਸਾ ਧੇਲਾ ਨਹੀਂ ਹੈਗਾ।
ਛੱਤੂ ਦੀ ਮੰਮੀ ਤਾਂ ਆ ਗਈ, ਉਹ ਘਰੇ ਵਗ ਗਈਆਂ ਸੀ ਮੰਮੀ ਹੋਰੀਆਂ ਉੱਧਰ, ਉਹ ਕਹਿੰਦੇ ਤਾਂ ਨਹੀਂ ਆਈਆਂ, ਲੇਟ ਹੋ ਗਈਆਂ ਉੱਥੇ ਹੀ
ਆ ਬਸ ਤੇ ਵੀ ਨਹੀਂ ਆਈਆਂ।
ਨਾ ਹਲੇ ਆਈਆਂ। ਆਉਣੀ ਕੋਲ ਦੀ ਚੱਲ ਤੂੰ ਜਾਇਆ ਨੌਜਵਾਨਾ, ਉਹਨੇ ਇੱਥੇ ਹੀ ਆਵੇਂ, ਰੱਬ ਸੁੱਖ ਰੱਖੇ।
ਆਉਣੀ ਕੋਲ ਦੀ ਹਾਂ, ਬਾਕੀ ਮਿਲਦੇ ਆ ਫਿਰ, ਕੋਈ ਨਹੀਂ, ਚੜ੍ਹਦੀ ਕਲਾ।
ਹਾਂ ਚੜ੍ਹਦੀ ਕਲਾ।
Okay, thank you.
ਹਾਂ ਠੀਕ ਆ ਭਾਈ, ਤੇ ਵੇਲਾ 3:30 ਵਜੇ ਦਾ ਹੋ ਗਿਆ ਇਸ ਵੇਲੇ, ਘਰ ਦੀਆਂ ਡਿਊਟੀਆਂ ਚੱਲੀ ਜਾਂਦੀਆਂ ਤੇ ਬਲੌਗ ਆਪਣਾ ਇਹ ਤੋਂ ਬਾਅਦ ਨਹੀਂ ਚੱਲਦਾ। ਜ਼ੁਕਾਮ ਨੇ ਥੋੜ੍ਹਾ ਜਿਹਾ ਤੰਗ ਕਰ ਰੱਖਿਆ ਕੰਮ, ਤੇ ਨਹਾ ਧੋ ਕੇ ਮੂੰਹ ਲਪੇਟ ਕੇ ਜੁੱਬੜ 'ਚ ਵੜਦੇ ਹਾਂ ਤੇ ਮਿਲਦੇ ਹਾਂ ਕੱਲ੍ਹ ਨੂੰ ਸਵੇਰੇ 7 ਵਜੇ ਇੱਕ ਨਵੇਂ ਬਲੌਗ ਦੇ ਨਾਲ। ਧੰਨਵਾਦ ਤੁਹਾਡਾ ਸਾਰਿਆਂ ਦਾ, ਵੇਖਦੇ ਰਹੋ। ਕਿਉਂ
ਹਾਂ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਮੁੰਡੇ ਦਾ ਪੂਰਾ ਸਾਥ ਦਿਓ, ਪੂਰੀ ਸਪੋਰਟ ਕਰੋ।
ਹਾਂ, ਤੇ ਬਾਕੀ ਭਾਈ ਮਲੇਸ਼ੀਆ ਬਾਰੇ ਇਸ ਨੌਜਵਾਨ ਨਾਲ ਬੈਠ ਕੇ ਤਾਜ਼ੀਆਂ ਗੱਲਾਂ ਬਾਤਾਂ ਕਰਾਂਗੇ।
ਹੈਲੋ, ਹਾਂ, ਕਰਾਂਗੇ, ਲਾਜ਼ਮੀ ਕਰਾਂਗੇ।
ਤੇ ਅੱਜ ਕਾਹਲ 'ਚ ਕੰਮ ਥੋੜ੍ਹਾ ਜਿਹਾ, ਤੇ ਜੇ ਤੁਸੀਂ ਚਾਹੁੰਦੇ ਹੋ ਮਲੇਸ਼ੀਆ ਦਾ ਕੰਮ ਕਰ ਰਹੇ ਨੌਜਵਾਨ ਉੱਥੇ ਜਾ ਕੇ ਦਿਖਾਵੇ, ਤੇ ਇਹਦਾ channel ਬਣਾ ਕੇ ਤੋਰ ਦਿਆਂਗੇ ਨਵਾਂ। ਪਹਿਲਾਂ ਵੀ ਉਦੋਂ ਸਮਝਾ ਸਮਝੋ ਕੇ ਤੋਰਿਆ ਸੀ ਭਾਈ, ਵੀਡੀਓ ਵੂਡੀਓ ਪਾਉਣ ਲੱਗ ਗਈ, ਦਿਖਾਇਆ ਕਰੀ ਸਿਸਟਮ, ਤੇ ਉਦੋਂ ਥੋੜ੍ਹਾ ਜਿਹਾ ਫਿਰ ਜਾਂਦੇ ਨਵਾਂ ਜਿਹਾ ਕੰਮ ਹੁੰਦਾ, ਉਹ ਗੱਲ ਨਹੀਂ ਬਣਦੀ। ਹੁਣ ਜੇ ਇਹ ਦੁਬਾਰੇ ਮੰਨ ਲਾ ਇਹਨੇ ਜਾਣਾ ਮਹੀਨੇ ਨੂੰ ਉੱਥੇ ਮੁੜ ਕੇ, ਤੇ ਉਦੋਂ ਗੱਲਬਾਤ ਹੋਰ ਹੋਊਗੀ।
ਗੱਲ ਸਹੀ ਹੈ।
ਹਾਂ, ਕਿ ਪਹਿਲਾਂ ਜਾਣ ਪਛਾਣ ਸਾਰਾ ਟਿਕਾਣਾ ਹੈਗਾ ਤੇ ਉੱਥੇ ਕੰਮ ਕਾਰ ਸਾਰਾ ਆਪਦਾ ਉਹ ਹੈਗਾ ਗਾ, ਤੇ ਉਹੀ ਜਿਹੀਆਂ ਗੱਲਾਂ ਬਾਤਾਂ ਆਪਾਂ ਇਹ ਨਾਨਕੇ ਜਾ ਕੇ ਆਊਗਾ 2-3 ਦਿਨਾਂ ਬਾਅਦ, ਉਹ ਇਹਨੂੰ ਬਿਠਾ ਕੇ ਕਰਾਂਗੇ।
ਓਕੇ ਰਿਪੋਰਟ ਹੈ।
ਤੇ ਕਮੈਂਟ ਕਰ ਦਿਓ ਜੇ ਤੁਸੀਂ ਚਾਹੁੰਦੇ ਹੋ ਬਈ ਇਹ ਜਾ ਕੇ ਉੱਥੇ ਚੀਜ਼ਾਂ ਉਹ ਦਿਖਾਵੇ, ਠੀਕ ਹੈ।
ਚੰਗਾ ਚੰਨਾ ਬਣਾ ਗਿਆ।
ਹਾਂ ਠੀਕ ਆ ਭਾਈ।
ਓਕੇ, ਮਿਲਦੇ ਆ ਕੋਈ।